ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨੀਆਂ ਦੀ ਇੱਕ ਕਰਤੂਤ ਜਿਹੜੀ ਸਰੀ ਡੈਲਟਾ ਦੇ ਵਿੱਚ ਗੁਰਦੁਆਰਾ ਪੈਂਦਾ ਹੈ, ਗੁਰੂ ਨਾਨਕ ਸਿੱਖ ਟੈਂਪਲ, ਉੱਥੇ ਦੀ ਇਹ ਘਟਨਾ ਹੈਗੀ ਹੈ। ਮੈਂ ਇਹ ਜਿਹੜੀ ਛੋਟੀ ਜਿਹੀ ਪੋਸਟ ਹੈ ਉਹ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ, ਫਿਰ ਇਹਦੇ ਤੇ ਗੱਲ ਕਰਨੀ ਹੈ, ਮੈਂ ਬਹੁਤਾ ਲੰਬਾ ਚੌੜਾ ਨਹੀਂ ਬੋਲਣਾ। ਖਾਲਿਸਤਾਨੀਆਂ ਨੇ ਸਰੀ ਬੀਸੀ ਵਿੱਚ ਸਿੱਖ ਗੁਰਦੁਆਰੇ ਵਿਖੇ ਪ੍ਰਭੂ ਸੱਤਾ ਸੰਪੰਨ ਖੇਤਰ ਖਾਲਿਸਤਾਨ ਗਣਰਾਜ ਘੋਸ਼ਿਤ ਕੀਤਾ ਹੈ। ਕੈਨੇਡੀਅਨ ਕਾਨੂੰਨ ਹੁਣ ਉੱਥੇ ਲਾਗੂ ਨਹੀਂ ਹੋਣਗੇ, ਉਹ ਕਿਸੇ ਵੀ ਤਰ੍ਹਾਂ ਨਹੀਂ ਸਨ। ਜਾਣੀ ਕਿ ਜਿਹੜਾ ਡੈਲਟਾ ਦੇ ਵਿੱਚ ਗੁਰਦੁਆਰਾ ਪੈਂਦਾ ਹੈ ਗੁਰੂ ਨਾਨਕ ਸਿੱਖ ਟੈਂਪਲ, ਜਿੱਥੇ ਅੱਤਵਾਦੀ ਨਿੱਜਰ ਨੂੰ ਨਿੱਜੀ ਰੰਜਿਸ਼ ਦੇ ਕਾਰਨ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਸੀ, ਉਸ ਗੁਰਦੁਆਰੇ ਦੇ ਵਿੱਚ ਇਹਨਾਂ ਨੇ ਇਹ ਲਿਖ ਕੇ ਲਾਇਆ ਵੀ ਇੱਥੇ ਜਿਹੜਾ ਕਾਇਦਾ ਕਾਨੂੰਨ ਹੈ ਉਹ ਖਾਲਿਸਤਾਨ ਦੇ ਮੁਤਾਬਕ ਚੱਲੂ, ਇੱਥੇ ਕੈਨੇਡਾ ਸਰਕਾਰ ਦਾ, ਕੰਟਰੀ ਦਾ ਕੋਈ ਕਾਨੂੰਨ ਲਾਗੂ ਨਹੀਂ ਹੁੰਦਾ। ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ। ਹੁਣ ਮੈਂ ਇੱਥੇ ਇੱਕ ਬੇਨਤੀ ਕਰਨੀ ਹੈ ਵੀ ਕੱਲਾ ਸਰੀ ਬੀਸੀ ਦੇ ਵਿੱਚ ਕਿਉਂ, ਤੁਸੀਂ ਪੂਰੀ ਕੈਨੇਡਾ ਦੇ ਵਿੱਚ ਇਹ ਕਾਨੂੰਨ ਲਾਗੂ ਕਰੋ ਵੀ ਕੈਨੇਡਾ ਦੇ ਵਿੱਚ ਖਾਲਿਸਤਾਨ ਦੀ ਹਕੂਮਤ ਚੱਲੂ, ਖਾਲਿਸਤਾਨ ਦਾ ਕਾਇਦਾ ਕਾਨੂੰਨ ਚੱਲੂ। ਜਿਹੜਾ ਤੁਸੀਂ ਗਣਰਾਜ ਘੋਸ਼ਿਤ ਕੀਤਾ, ਇਹ ਸਾਰੇ ਕੈਨੇਡਾ ਵਿੱਚ ਲਾਗੂ ਕਰੋ ਨਾ, ਨਾਲੇ ਪਤਾ ਲੱਗੂ ਵੀ ਕੈਨੇਡਾ ਦੀ ਸਰਕਾਰ ਤੁਹਾਡੇ ਜੁੱਤੀਆਂ ਕਿੱਦਾਂ ਮਾਰਦੀ ਹੈ, ਤੁਹਾਨੂੰ ਜਹਾਜ਼ ਭਰ ਭਰ ਕੇ ਕਿੱਦਾਂ ਇੰਡੀਆ ਨੂੰ ਭੇਜਦੇ ਨੇ, ਨਾਲੇ ਪਤਾ ਲੱਗ ਜੂ ਅਗਲੇ ਨੂੰ। ਮਤਲਬ ਛੁਰਲੀ ਛੱਡਣੀ ਆ, ਅੱਗ ਲਾਉਣੀ ਹੈ ਵੀ ਹੋਰ ਲੋਕ ਜਿਹੜੀ ਨੌਜਵਾਨੀ ਹੈ ਕੈਨੇਡਾ ਦੇ ਵਿੱਚ ਉਹ ਭੜਕ ਜੇ ਤੇ ਉਹ ਸਰਕਾਰ ਦੇ ਵਿਰੁੱਧ ਹੋ ਜਾਣ ਤੇ ਉਹ ਕਹਿਣਾ ਸ਼ੁਰੂ ਕਰਨ ਵੀ ਇੱਥੇ ਖਾਲਿਸਤਾਨ ਦਾ ਕਾਨੂੰਨ ਲਾਗੂ ਹੈ, ਵੀ ਅਸੀਂ ਸਿੱਖ ਹਾਂ, ਅਸੀਂ ਆਪਣੀ ਮਰਜ਼ੀ ਕਰਾਂਗੇ, ਵੀ ਅਸੀਂ ਕੈਨੇਡਾ ਦੇ ਕਾਇਦਾ ਕਾਨੂੰਨ ਨੂੰ ਨਹੀਂ ਮੰਨਦੇ। ਮਤਲਬ ਇਹ ਛੁਰਲੀ ਤਾਂ ਛੱਡੀ ਵੀ ਪੂਰੀ ਕੈਨੇਡਾ ਦੇ ਵਿੱਚ ਇਹ ਲੋਕ ਭੜਕ ਜਾਣ, ਜਿਹੜੇ ਸਿੱਖ ਨੇ ਖਾਸ ਕਰਕੇ। ਫਿਰ ਤੁਸੀਂ ਇਕੱਲਾ ਸਰੀ ਇੱਕ ਗੁਰਦੁਆਰੇ ਵਿੱਚ ਕਿਉਂ ਇਹ ਲਾਗੂ ਕੀਤਾ? ਜੇ ਘੋਸ਼ਿਤ ਕਰਨਾ ਹੀ ਹੈ ਤੁਸੀਂ ਪ੍ਰਭੂ ਸੱਤਾ ਸੰਪੰਨ ਖੇਤਰ, ਜਾਣੀ ਕਿ ਖਾਲਿਸਤਾਨ ਦਾ ਕਾਇਦਾ ਕਾਨੂੰਨ ਗਣਰਾਜ ਘੋਸ਼ਿਤ ਕਰਨਾ, ਇਹ ਪੂਰੀ ਕੈਨੇਡਾ ਵਿੱਚ ਕਰੋ, ਪਤਾ ਲੱਗੇ ਲੋਕਾਂ ਨੂੰ ਵੀ ਤੁਹਾਡੇ ਨਾਲ ਕਿੰਨੇ ਕੁ ਲੋਕ ਖੜੇ ਨੇ, ਕਿੰਨੇ ਕੁ ਤੁਹਾਡੇ ਛਿੱਤਰ ਫੇਰਦੇ ਨੇ। ਨਾਲੇ ਕੈਨੇਡਾ ਸਰਕਾਰ ਦਾ ਪਤਾ ਲੱਗੂ ਵੀ ਤੁਹਾਡਾ ਮਿਸਯੂਜ਼ ਕਰਦੀ ਹੈ, ਤੁਹਾਡੀਆਂ ਵੋਟਾਂ ਖਾਤਰ ਤੁਹਾਨੂੰ ਵਰਤਦੀ ਹੈ, ਨਾਲੇ ਅਗਲ ਤੁਹਾਨੂੰ ਪਤਾ ਲੱਗ ਜੂ ਵੀ ਸਰਕਾਰ ਤੁਹਾਡੇ ਨਾਲ ਖੜਦੀ ਹੈ ਕਿ ਨਹੀਂ ਖੜਦੀ। ਜਾਣੀ ਕਿ ਇਹ ਉਹ ਹਰਾਮਖੋਰ ਨੇ ਜਿਹੜੇ ਪੂਰੀ ਦੁਨੀਆ ਦੇ ਵਿੱਚ ਸਿੱਖ ਕੌਮ ਦੇ ਯੂਥ ਨੂੰ ਭੜਕਾ ਕੇ ਇਹੋ ਜਿਹਾ ਲਾਂਬੂ ਲਾਉਣਾ ਚਾਹੁੰਦੇ ਆ ਵੀ ਪੂਰਾ ਘਸਮਾਨ ਮੱਚੇ, ਪੂਰੀ ਕੌਮ ਬਦਨਾਮ ਹੋਵੇ। ਇਹਨਾਂ ਦੇ ਪਿੱਛੇ ਤਾਕਤ ਕਿਹੜੀ ਖੜੀ ਹੈ? I S I. ਉਹਨਾਂ ਨੇ ਪਹਿਲਾਂ ਵੀ ਕੌਮ ਨੂੰ ਮਰਵਾਉਣ ਦੀ ਕੋਸ਼ਿਸ਼ ਕੀਤੀ, ਜਦੋਂ ਅਕਾਲ ਤਖਤ ਸਾਹਿਬ ਤੇ ਹਮਲਾ ਹੁੰਦਾ ਹੈ, ਮਿਲਟਰੀ ਨੇ ਖੂੰਖਾਰ ਅੱਤਵਾਦੀਆਂ ਤੋਂ ਅਕਾਲ ਤਖਤ ਨੂੰ ਆਜ਼ਾਦ ਕਰਵਾਇਆ, ਉਦੋਂ ਵੀ I S I ਦਾ ਉਹ ਪਲਾਨ ਕੀਤਾ ਹੋਇਆ ਸੀ ਸਾਰਾ ਕੁਛ, ਭਿੰਡਰਾਂ ਵਾਲੇ ਨੂੰ ਅਕਾਲ ਤਖਤ ਤੇ ਬਿਠਾਉਣਾ, ਉਹਨੂੰ ਅਸਲਾ ਭੇਜਣਾ, ਤੇ ਉਸ ਵਕਤ ਜਿਹੜਾ ਕੌਮ ਦਾ ਨੁਕਸਾਨ ਹੋਇਆ ਉਹ ਪਾਕਿਸਤਾਨ I S I ਦੇ ਕਹਿਣ ਤੇ ਹੋਇਆ। ਤੇ ਹੁਣ ਵੀ ਇਹਨਾਂ ਦੀਆਂ ਉਹੀ ਸਾਰੀਆਂ ਹਰਕਤਾਂ ਨੇ ਵੀ ਪੂਰੀ ਸਿੱਖ ਕੌਮ ਨੂੰ ਕਿੱਦਾਂ ਬਰਬਾਦ ਕੀਤਾ ਜਾਵੇ, ਕਿੱਦਾਂ ਬਦਨਾਮ ਕੀਤਾ ਜਾਵੇ। ਔਰ ਫੋਰਨ ਕੰਟਰੀਆਂ ਵਿੱਚ ਜਿਹੜੇ ਸਿੱਖ ਬਾਬੇ ਨਾਨਕ ਦੀ ਵਿਚਾਰਧਾਰਾ ਵਾਲੇ ਰਹਿੰਦੇ ਨੇ, ਜਿਨ੍ਹਾਂ ਦੇ ਵੱਡੇ ਵੱਡੇ ਕਾਰੋਬਾਰ ਨੇ, ਵੀ ਉਹ ਖੱਜਲ ਖੁਆਰ ਹੋਣ ਤੇ ਉਹਨਾਂ ਦੇ ਆਪਸ ਵਿੱਚ ਵਿਚਾਰਕ ਮਤਭੇਦ ਪੈਦਾ ਹੋ ਜਾਣ ਔਰ ਫਿਰ ਪੂਰੀ ਕੌਮ ਦੇ ਵਿੱਚ ਖਾਲਿਸਤਾਨ ਦੀ ਗੱਲ ਚੱਲੇ, ਗੁੰਡਾਗਰਦੀ ਹੋਵੇ। ਜਾਣੀ ਕਿ ਇਹਨਾਂ ਦਾ ਮਕਸਦ ਇੱਕੋ ਹੀ ਹੈ ਵੀ ਪੂਰੀ ਕੌਮ ਨੂੰ ਪੂਰੀ ਦੁਨੀਆ ਦੇ ਵਿੱਚ ਕਿੱਦਾਂ ਬਦਨਾਮ ਕੀਤਾ ਜਾਵੇ, ਇਹ ਚਾਹੁੰਦੇ ਆ। ਹੁਣ ਕੱਲਾ ਗੁਰੂ ਨਾਨਕ ਸਿੱਖ ਟੈਂਪਲ ਗੁਰਦੁਆਰੇ ਲਿਖਣ ਦੀ ਕੀ ਲੋੜ ਪਈ ਹੈ? ਕੀ ਲਿਖਿਆ? ਸ਼ਸਤਰ ਕੇ ਅਧੀਨ ਹੈ ਰਾਜ, ਰਾਜ ਬਿਨਾਂ ਨਹਿ ਧਰਮ ਚੱਲੇ ਹੈ, ਧਰਮ ਬਿਨਾਂ ਸਭ ਦਲੈ ਮਲੈ ਹੈ। ਇਹ ਸ਼ਬਦ ਵੀ ਲਿਖਿਆ ਉੱਥੇ। ਮਤਲਬ ਵੀ ਖਾਲਸੇ ਦਾ ਰਾਜ ਹੈ ਇਸ ਗੁਰਦੁਆਰੇ ਵਿੱਚ। ਖਾਲਸਾ ਰਾਜ ਦੇ ਮੁਤਾਬਕ, ਖਾਲਿਸਤਾਨ ਦੇ ਮੁਤਾਬਕ ਇੱਥੇ ਸਭ ਕੁਝ ਹੋਊਗਾ, ਇੱਥੇ ਕੈਨੇਡਾ ਦਾ ਕਾਇਦਾ ਕਾਨੂੰਨ ਨਹੀਂ ਚੱਲੂਗਾ, ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ। ਤੁਸੀਂ ਸਾਰੀ ਕੈਨੇਡਾ ਵਿੱਚ ਲਾਗੂ ਕਰੋ, ਇਕੱਲੇ ਗੁਰੂ ਨਾਨਕ ਸਿੱਖ ਟੈਂਪਲ ਗੁਰਦੁਆਰੇ ਕਿਉਂ ਲਾਗੂ ਕਰਦੇ ਹੋ? ਪੂਰੀ ਕੈਨੇਡਾ ਦੇ ਵਿੱਚ ਇਹ ਲਾਗੂ ਕਰੋ, ਜਿੰਨੇ ਗੁਰਦੁਆਰੇ ਨੇ ਸਾਰਿਆਂ ਵਿੱਚ ਲਿਖ ਕੇ ਲਾਓ ਵੀ ਅਸੀਂ ਕੈਨੇਡਾ ਦੇ ਕਾਇਦਾ ਕਾਨੂੰਨ ਨੂੰ ਨਹੀਂ ਮੰਨਦੇ, ਇੱਥੇ ਖਾਲਿਸਤਾਨ ਦਾ ਜਿਹੜਾ ਕਾਇਦਾ ਕਾਨੂੰਨ ਹੋਊਗਾ ਉਹ ਮੰਨਿਆ ਜਾਊਗਾ। ਇਹ ਪੂਰੀ ਕੈਨੇਡਾ ਦੇ ਗੁਰਦੁਆਰਿਆਂ ਵਿੱਚ ਲਿਖੋ, ਪਤਾ ਤਾਂ ਲੱਗੇ ਵੀ ਕੈਨੇਡਾ ਸਰਕਾਰ ਤੁਹਾਡੇ ਨਾਲ ਕਿੱਦਾਂ ਪੇਸ਼ ਆਉਂਦੀ ਹੈ। ਜੇ ਤੁਹਾਨੂੰ ਨਾ ਜਹਾਜ਼ ਭਰ ਭਰ ਕੇ ਇੰਡੀਆ ਭੇਜਿਆ ਫੇਰ ਕਿਉਂ? ਕੱਲੇ ਇਸ ਗੁਰਦੁਆਰੇ ਨਾ ਗੰਦ ਪਾਓ, ਜੇ ਪਾਉਣਾ ਹੀ ਆ ਤਾਂ ਪੂਰੀ ਕੈਨੇਡਾ ਵਿੱਚ ਪਾਓ, ਪੂਰੀ ਦੁਨੀਆ ਦੇ ਲੋਕਾਂ ਨੂੰ ਪਤਾ ਲੱਗੇ ਵੀ ਇਹ I S I ਦੇ ਹੱਥਾਂ ਦੇ ਵਿੱਚ ਖੇਡਣ ਵਾਲੇ ਖਾਲਿਸਤਾਨੀ ਕਿਵੇਂ ਕੌਮ ਨੂੰ ਪਹਿਲਾਂ ਬਰਬਾਦ ਕੀਤਾ ਤੇ ਹੁਣ ਕੌਮ ਨੂੰ ਬਰਬਾਦ ਕਰਨਗੇ, ਪੂਰੀ ਦੁਨੀਆ ਨੂੰ ਪਤਾ ਲੱਗੇ। ਪੂਰੀ ਕੈਨੇਡਾ ਦੇ ਗੁਰਦੁਆਰੇ ਵਿੱਚ ਇਹੋ ਸ਼ਬਦ ਲਿਖੋ, ਇਹ ਲਿਖੋ ਕਿ ਅਸੀਂ ਹਰੇਕ ਗੁਰਦੁਆਰੇ ਵਿੱਚ ਪ੍ਰਭੂ ਸੱਤਾ ਸੰਪੰਨ ਖੇਤਰ ਖਾਲਿਸਤਾਨ ਗਣਰਾਜ ਘੋਸ਼ਿਤ ਕਰਦੇ ਹਾਂ। ਮਤਲਬ ਇੱਥੇ ਖਾਲਿਸਤਾਨ ਦਾ ਕਾਇਦਾ ਕਾਨੂੰਨ ਚੱਲੋ, ਪੂਰੀ ਕੈਨੇਡਾ ਦੇ ਗੁਰਦੁਆਰਿਆਂ ਵਿੱਚ ਲਿਖੋ, ਚੈਲੰਜ ਕਰੋ ਪੂਰੀ ਕੈਨੇਡਾ ਸਰਕਾਰ ਨੂੰ, ਫਿਰ ਲੱਗੂ ਪਤਾ ਕਿਹੜੇ ਭਾਅ ਵਿਕਦੀ ਹੈ ਜੇ ਜੁੱਤੀਆਂ ਨਾ ਪਈਆਂ ਤੁਹਾਡੇ। ਇਹ ਬੇਨਤੀ ਉਹਨਾਂ ਲੋਕਾਂ ਨੂੰ ਹੈ ਜੀ ਜਿਹੜੇ ਸੁਹਿਰਦ ਨੇ, ਜਿਨ੍ਹਾਂ ਦੇ ਇਹਨਾਂ ਕੰਟਰੀਆਂ ਵਿੱਚ ਕਾਰੋਬਾਰ ਨੇ, ਪਰਿਵਾਰ ਸੈਟਲ ਨੇ ਜਿਹੜੇ, ਔਰ ਜਿਹੜੇ ਬੰਦੇ ਸਵਰਗ ਮਾਣ ਰਹੇ ਨੇ, ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਕੁਝ ਕਰਾਉਣਾ ਚਾਹੁੰਦੇ ਨੇ, ਕੁਝ ਬਣਾਉਣਾ ਚਾਹੁੰਦੇ ਨੇ, ਉਹਨਾਂ ਨੂੰ ਬੇਨਤੀ ਹੈ ਵੀ ਆ ਇਹਨਾਂ ਦੀਆਂ ਕੋਝੀਆਂ ਗੰਦੀਆਂ ਕਰਤੂਤਾਂ ਤੋਂ ਬਚ ਜਾਓ, ਨਹੀਂ ਇਹ ਛਿੱਤਰ ਆਪ ਤਾਂ ਖਾਣਗੇ, ਤੁਹਾਡੇ ਵੀ ਛਿੱਤਰ ਜ਼ਰੂਰ ਪਵਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।